ਬੇਠ ਵਿੱਚ ਛੁਰਾ ਮਾਰਨ ਵਾਲੀ ਕਹਾਵਤ ਬਹੁਤ ਵਾਰ ਪੜ੍ਹੀ ਤੇ ਸੁਣੀ ਸੀ ਪਰ ਦੇਖੀ ਕੱਲ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਵਾਗੋਂ ਨੂੰ ਪਿਛਲੀ ਮੀਟਿੰਗ ਦੇ ਵਿੱਚ ਜਿਹੜਾ ਉਹ ਬੇਇਤੀ ਕੀਤੀ ਕੱਲ ਮੀਟਿੰਗ ਦੇ ਬਹਾਨੇ ਬੁਲਾ ਕੇ ਉਹਨਾਂ ਨੂੰ ਹਰਾਸਤ ਵਿੱਚ ਲੈ ਲਿਆ ਗਿਆ ਤੇ ਪਿੱਛੇ ਜਿਹੜੇ ਧਰਨੇ ਲੱਗੇ ਹੋਏ ਸੀ ਉਹ ਧਰਨਿਆਂ ਨੂੰ ਤਹਿਸ ਤਹਿਸ ਕੀਤਾ ਗਿਆ ਲੰਗਰ ਹਾਲ ਤੋੜ ਦਿੱਤੇ ਗਏ ਰਹਿਣ ਬਸੇਰੇ ਤੋੜ ਦਿੱਤੇ ਗਏ ਟਰਾਲੀਆਂ ਚੱਕ ਕੇ ਖੇਤਾਂ ਵਿੱਚ ਛੁੱਟ ਗਈਆਂ ਤੇ ਬਹੁਤ ਹੀ ਜਿਹੜੀ ਆ ਉਹ ਉੱਥੇ ਢਲਿਸਿਆ ਗਿਆ ਕਿਸਾਨਾਂ ਅੱਗੇ ਨੂੰ ਫਰਵੜ ਕੇ ਸੋ ਮੈਂ ਸਮਝਦਾ ਕਿ ਜਿਹੜੀ ਇਹ ਕਾਰਵਾਈ ਜਿੱਥੇ ਮੈਂ ਦੇ ਭਾਗੀ ਆ ਉੱਤੇ ਪਿੱਠ ਵਿੱਚ ਛੁਰਾ ਮਾਰਨ ਵਾਲੀ ਕਾਬਤ ਕੱਲ ਸੱਚ ਅੱਖਾਂ ਦੇ ਨਾਲ ਦੇਖੀ ਸ਼ੰਭੂ ਜਿਹੜਾ ਧਰਨਾ ਲੱਗਿਆ ਹੋਇਆ ਉਹ ਲੱਗਿਆ ਹੋਇਆ ਹਲਕਾ ਖਨੌਰ ਦੇ ਵਿੱਚ ਤੇ ਹਲਕਾ ਖਨੌਰ ਦੇ ਐਮਐਲਏ ਨੇ ਗੁਰਲਾਲ ਖਨੌਰ ਕਬੱਡੀ ਦੇ ਬੜੇ-ਬੜੇ ਪਲੇਅਰ ਰਹੇ ਨੇ ਪਰ ਮੈਂ ਸਮਝਦਾ ਕਿ ਅੱਜ ਗੁਰਲਾਲ ਜੀ ਜਿਹੜਾ ਤੁਸੀਂ ਕਿਸਾਨਾਂ ਦੇ ਨਾਲ ਕੀਤਾ ਜਿਹੜੇ ਉਥੇ ਟਰਾਲੀਆਂ ਚੁੱਕਣ ਲਈ ਤੰਬੂ ਤੋੜ ਲਈ ਟਰੈਕਟਰ ਭੇਜੇ ਗਏ ਟਰਾਲੀਆਂ ਨੂੰ ਖਿੱਚਣ ਲਈ ਤੇ ਜਿਹੜੇ ਉਥੇ ਕਾਰਵਾਈ ਦਾ ਸਹਾਇਕ ਕੀਤਾ ਗਿਆ ਉਹ ਕੀਤਾ ਗਿਆ ਗੁਰਨਾਲ ਲਖਨੌਰ ਐਮ ਐਲ ਏ ਨੇ ਉਹਨੇ ਆਪਣੇ ਜਿਹੜੀਆਂ ਆਮ ਆਦੀ ਪਾਰਟੀ ਦੇ ਆਪਣੀਆਂ ਹੋਈਆਂ ਕਈ ਪੰਚਾਇਤਾਂ ਨੂੰ ਡੰਡਾ ਦੇ ਕੇ ਉਥੇ ਟਰੈਕਟਰ ਭੇਜੇ ਗਏ ਬੰਦੇ ਭੇਜੇ ਗਏ ਸਹਾਇਕ ਕੀਤਾ ਗਿਆ ਧਰਨੇ ਨੂੰ ਤਾਰ ਪੀੜ ਕਰਨ ਲਈ ਸੋ ਮੈਂ ਸਮਝਦਾ ਕਿ ਜਿੱਤੇ ਪੂਰੇ ਪੰਜਾਬ ਦੇ ਵਿੱਚ ਉਥੇ ਇਹ ਪਟਿਆਲੇ ਜ਼ਿਲ੍ਹੇ ਦੇ ਵਿੱਚ ਹਲਕੇ ਖਨੌਰ ਦੇ ਵਿੱਚ ਕੱਲੇ-ਕੱਲੇ ਕਿਸਾਨ ਦੇ ਮਨ ਦੇ ਵਿੱਚ ਰੋਜ਼ ਜਾਗ ਰਿਹਾ ਕਿ ਐਮਐਲਏ ਤੁਹਾਨੂੰ ਬੂਟਾ ਪਾ ਕੇ ਸਾਡੇ ਹੱਕਾਂ ਲਈ ਲੜਨ ਲਈ ਬਣਾਇਆ ਸੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਤੁਸੀਂ ਕਹਿੰਦੇ ਸੀ ਬਾਈ ਫਸਲਾਂ ਤੇ ਐਮਐਸਪੀ ਦੇਵਾਂਗੇ ਪਰ ਅੱਜ ਕਿਸਾਨਾਂ ਕੋਲ ਉਹਨਾਂ ਨਾਲ ਗੱਲ ਤੁਸੀਂ ਮੀਟਿੰਗਾਂ ਕਰਨ ਨੂੰ ਰਾਜ਼ੀ ਨਹੀਂ ਮੀਟਿੰਗਾਂ ਦੇ ਵਿੱਚ ਕਹਿੰਦੇ ਹੋ ਕਿ ਜਾਓ ਕਰ ਲਓ ਜੋ ਹੁੰਦਾ ਤੁਹਾਡੇ ਕੋਲੋਂ ਜੋ ਕਰ ਲਓ ਤੇ ਤੁਹਾਡੇ ਐਮਐਲਏ ਟਰੈਕਟਰ ਭੇਜ ਰਹੇ ਨੇ ਕਿ ਜਾਓ ਜਿਹੜਾ ਕੰਮ ਪ੍ਰਸ਼ਾਸਨ ਨੇ ਕਰਨਾ ਸੀ ਉਹ ਐਮਐਲਏ ਕਰ ਰਹੇ ਨੇ ਆਪ ਤੋ ਮੇਰਾ ਪੰਜਾਬ ਵਾਸੀਆਂ ਨੂੰ ਤੇ ਕਿਸਾਨ ਵੀਰਾਂ ਨੂੰ ਹਰ ਵਰਗ ਨੂੰ ਬੇਨਤੀ ਆ ਇਹ ਬਦਲਾਅ ਕਿਹੋ ਜਿਹਾ ਬਦਲਾਅ ਹੈ ਕਿ ਜਿਹੜਾ ਸਾਡੇ ਹੱਕਾਂ ਦੀ ਸਾਨੂੰ ਆਵਾਜ਼ ਚੱਕਣ ਨਹੀਂ ਦਿੰਦਾ ਸਾਨੂੰ ਕੁੱਟਦੇ ਵੀ ਨੇ ਸਾਨੂੰ ਰੌਲਾ ਵੀ ਨਹੀਂ ਪਾਉਣ ਦਿੰਦੇ ਸਾਨੂੰ ਰੋਣ ਵੀ ਨਹੀਂ ਦਿੰਦੇ ਸਾਨੂੰ ਆਪਣੀ ਆਵਾਜ਼ ਵੀ ਨਹੀਂ ਚੱਕਣਨ ਦੇ ਇਹੋ ਬਦਲਾਅ ਹੈ ਅਸਲ ਸੋ ਇਹਨਾਂ ਦਾ ਚਿਹਰਾ ਸਾਹਮਣੇ ਆ ਰਿਹਾ ਕਿਉਂਕਿ ਇਹਨਾਂ ਨੇ ਦਿੱਲੀ ਜੰਦਾ ਇੱਥੇ ਲਾਗੂ ਕਰਨਾ ਪੰਜਾਬ ਦੇ ਵਿੱਚ ਇਹ ਪੰਜਾਬੀ ਨਹੀਂ ਇਹ 92 ਐਮਐਲਏ ਇਹ ਮੁੱਖ ਮੰਤਰੀ ਚਿਹਰੇ ਪੰਜਾਬੀਆਂ ਦੇ ਨੇ ਪਰ ਇਹਨਾਂ ਦੀ ਸੋਚ ਤੇ ਇਹਨਾਂ ਦਾ ਅਜੰਡਾ ਜਿਹੜਾ ਪੰਜਾਬੀ ਨਹੀਂ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਅਮਰ ਭਾਗੀ ਕਾਰਵਾਈ ਹੈ ਤੇ ਐਮਐਲਏ ਸਾਹਿਬ ਨੂੰ ਵੀ ਬਰਨਾਲ ਕਨਾਉ ਨੂੰ ਲੱਖ ਲੱਖ ਲਾਣਤ ਅਸੀਂ ਤੁਹਾਡੀ ਕਬੱਡੀ ਦੇ ਪਲੇਅਰ ਕਰਕੇ ਤੁਹਾਡੀ ਇੱਜ਼ਤ ਕਰਦੇ ਸੀ ਪਰ ਜਿਵੇਂ ਤੁਸੀਂ ਉਥੇ ਕਿਸਾਨਾਂ ਨੂੰ ਕਿਸਾਨਾਂ ਦੇ ਸਾਧਨਾਂ ਨੂੰ ਤੋੜਨ ਲਈ ਤੁਸੀਂ ਪਿੰਡਾਂ ਦੇ ਬਚਾਵਾਂ ਦੀ ਪਾਰਟੀ ਦੇ ਟਰੈਕਟਰ ਭੇਜ ਕੇ ਇਹ ਕਾਰਵਾਈਆਂ ਨਾਲ ਕਰਾਈਆਂ ਉਹਦੇ ਲਈ ਤੁਹਾਨੂੰ ਹਮੇਸ਼ਾ ਸਮਿੰਦਰਜੀ ਦਾ ਸਾਹਮਣਾ ਕਰਨਾ ਪਊਗਾ ਤੇ ਪਿੰਡਾਂ ਦੇ ਵਿੱਚ ਇਹਦਾ ਰੋਜ਼ ਵੀ ਝੰਗਣਾ ਪਊਗਾ ਵਾਹਿਗੁਰੂ ਜੀ ਕਾ ਖਾਲਸਾ ਵੈਕੋਰ ਜੀ ਕੀ ਫਤ